ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਰੋਸ ਵਜੋਂ ਸੰਤ ਸਮਾਜ ਤੇ ਸਿੱਖ ਜਥੇਬੰਦੀਆਂ ਵੱਲੋਂ ਮਾਝੇ ਤੇ ਮਾਲਵੇ ਦੇ ਮੁੱਖ ਮਾਰਗ Harike ਹੈੱਡ ਵਿਖੇ ਦਿੱਤੇ ਜਾ ਰਹੇ ਸ਼ਾਂਤਮਈ ਧਰਨੇ ਪਿਛਲੇ 7 ਦਿਨਾਂ ਤੋਂ ਜਾਰੀ ਨੇ। ਇਸ ਪ੍ਰਦਰਸ਼ਨ ਵਿੱਚ ਪੂਰੇ ਪੰਜਾਬ ਤੋਂ ਸੰਗਤਾਂ ਪਹੁੰਚ ਰਹੀਆਂ ਨੇ। ਸੰਗਤਾਂ ਦੀ ਗਿਣਤੀ ਦਿਨੋ ਦਿਨ ਵੱਧ ਰਹੀ ਹੈ। ਵੱਖ-ਵੱਖ ਪਿੰਡਾਂ ਤੋਂ ਰੋਜ਼ਾਨਾ ਧਰਨੇ ਤੇ ਬੈਠੀ ਸੰਗਤ ਲਈ ਲੰਗਰ ਪਹੁੰਚਾਏ ਜਾ ਰਹੇ ਨੇ। ਪੰਥਕ ਆਗੂਆਂ ਨੇ ਇਸ ਨੂੰ ਸੰਗਤਾਂ ਦਾ ਸਾਂਝਾ ਮੋਰਚਾ ਦੱਸਿਆ।
ਜੋ Harike ਪੱਤਨ ਹੈਡ ਤੇ ਜੋ ਮੋਰਚਾ ਲੱਗਾ ਹੋਇਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਅੰਗਾਂ ਦੀ ਬੇਅਦਬੀ ਹੋਈ, ਜੋ ਦੁਸ਼ਟ ਪ੍ਰਾਣੀਆਂ ਨੇ ਬੇਅਦਬੀ ਕੀਤੀ, ਸਿੱਖ ਸੰਗਤ ਨਾ ਸਹਾਰਦੀ ਹੋਈ Harike ਹੈਡ ਤੇ ਆਣ ਕੇ ਬੈਠ ਗਈ। ਜੋ ਸਰਬੱਤ ਸੰਗਤ ਹੈਡ ਤੇ ਬੈਠੀ ਹੈ, ਉਹ ਸਰਕਾਰ ਤੋਂ ਮੰਗ ਕਰਦੀ ਹੈ, ਚਾਹੇ ਦੁਸ਼ਟਾਂ ਨੂੰ ਵੱਧ ਤੋਂ ਸਜ਼ਾ ਦਿੱਤੀ ਜਾਏ, ਚਾਹੇ ਸੰਗਤ ਦੇ ਹਵਾਲੇ ਕੀਤਾ ਜਾਏ। ਜੋ ਇੱਥੋਂ ਦੀ ਸੰਗਤ ਹੈ, ਉਹ ਸੰਗਤ ਦੇ ਸਿਰ ਤੇ ਹੀ ਹੈ ਸਾਰਾ ਮੋਰਚਾ। ਜੋ ਸੰਗਤ ਫੈਸਲਾ ਕਰੇਗੀ, ਉਸ ਨੂੰ ਹੀ ਅਟੱਲ ਮੰਨਿਆ ਜਾਏਗਾ।